ਮੈਂ ਅਹ, ਅਸੀਂ ਸੀਐਮ ਸਾਹਿਬ ਦੇ ਰੈਜ਼ੀਡੈਂਸ ਤੇ ਗਏ, ਜੋ ਅੱਜ ਸਾਡੇ ਸੀਐਮ ਹੈ। ਅਸੀਂ ਉਹਨਾਂ ਨੂੰ ਆਪਣਾ ਮੈਟਰ ਦੱਸਿਆ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ। ਉਹਨਾਂ ਨੇ ਉਸ ਟਾਈਮ ਦੇ ਸਿੱਖਿਆ ਮੰਤਰੀ ਨੂੰ ਫੋਨ ਕਰਕੇ ਕਿਹਾ ਕਿ ਕੀ ਤੁਸੀਂ ਅੱਜ ਹਾਕੀ ਖੇਡ ਲਓਗੇ? ਉਹਨਾਂ ਨੇ ਕਿਹਾ, ਨਹੀਂ, ਉਹ ਜੀ ਨਹੀਂ ਖੇਡ ਸਕਦਾ। ਤਾਂ ਕਹਿੰਦੇ ਵੀ ਫਿਰ ਇਹ ਜਿਹੜੇ ਇੰਨੇ ਸਾਲਾਂ ਤੋਂ ਕੰਮ ਕਰਦੇ, ਇਹਨਾਂ ਤੋਂ ਕਾਹਤੋਂ ਮੈਚ ਲਵਾਉਣ ਦੀ ਤਿਆਰੀ? ਲਾਲ ਝੰਡੀਆਂ ਇੱਥੋਂ ਦੇ ਐਮਪੀ ਨੂੰ ਡਰਾਉਣੀਆਂ ਲੱਗਣੀਆਂ ਚਾਹੀਦੀਆਂ, ਕਿਉਂਕਿ ਕਿਸੇ ਦੇ ਡਰ ਦੇ ਮੂਹਰੇ ਆਪਣਾ ਘਰ ਛੱਡ ਕੇ, ਛੋਟੇ ਛੋਟੇ ਬੱਚੇ ਛੱਡ ਕੇ ਸੜਕਾਂ ਤੇ ਆਉਣਾ ਸਭ ਕੁਝ ਮੁਸ਼ਕਿਲ ਹੈ। ਕੋਈ ਆਪਣੇ ਘਰੋਂ ਬਿਨਾਂ ਮਤਲਬ ਤੋਂ ਬਾਹਰ ਨਹੀਂ ਨਿਕਲਦਾ, ਇੰਨਾ ਮਾੜਾ ਹਾਲ ਹੈ, ਵੈਦਰ ਇੰਨੀ ਜ਼ਿਆਦਾ ਖਰਾਬ ਹੈ। ਉਹ ਨਿਕਲਦੇ ਨੇ ਕਿਉਂਕਿ ਉਹਨਾਂ ਦੀ ਮਜਬੂਰੀ ਹੈ। ਤੇ ਮਜਬੂਰੀ ਇਹ ਹੈ ਕਿ ਇਹ ਸਰਕਾਰ ਜਿਹੜੀ ਲੋਕਾਂ ਦੇ ਨਾਲ, ਦੇਖੋ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਆਈਆਂ ਉਹ ਬਹੁਤ ਹੋਰ ਤਰੀਕੇ ਦੇ ਨਾਲ ਆਈਆਂ ਸੀ, ਉਹ ਪੁਰਾਣੀਆਂ ਪਾਰਟੀਆਂ ਸੀ, ਉਹ ਲੋਕ ਉਹਨਾਂ ਤੋਂ ਅੱਕੇ ਪਏ ਸੀ। ਪਰ ਜਦ ਇਹ ਸਰਕਾਰ ਲੋਕਾਂ ਦੇ ਵਿੱਚ ਆ ਕੇ ਵਿਚਰੀ ਸੀ ਨਾ, ਤਾਂ ਇਹਨਾਂ ਇੱਕ ਹੋਰ ਤਰ੍ਹਾਂ ਦਾ ਐਸਪੈਕਟ ਲੈ ਕੇ ਲੋਕਾਂ ਦੇ ਅੱਗੇ ਆਏ ਕਿ ਅਸੀਂ ਤੁਹਾਡੇ ਚੋਂ ਆ, ਅਸੀਂ ਵੀ ਭੁਲੇਖਾ ਖਾ ਗਏ ਵੀ ਇਹ ਸਾਡੇ ਚੋਂ ਹੈ। ਹੈ ਤਾਂ ਸਾਡੇ ਚੋਂ ਹੀ ਸੀ, ਪਰ ਜਾ ਕੇ ਜਦੋਂ ਸ਼ਾਇਦ ਸੱਤਾ ਜਿਹੜੀ ਹੈ ਉਹ ਤੁਹਾਨੂੰ ਖਰਾਬ ਕਰ ਦਿੰਦੀ ਹੈ, ਮੈਨੂੰ ਲੱਗਦਾ ਹੈ, ਤਾਂ ਤੁਸੀਂ ਲੋਕਾਂ ਦੇ ਬਾਰੇ ਸੋਚਣਾ ਬੰਦ ਕਰਤਾ। ਮੇਰੇ ਅਹ, ਸੰਗਰੂਰ ਮੇਰਾ ਉਹ ਐਕਸਪੀਰੀਅੰਸ, ਪਰਸਨਲ ਐਕਸਪੀਰੀਅੰਸ ਰਿਹਾ ਹੈ। ਅਮਨ ਅਰੋੜਾ ਜੀ ਜਦੋਂ ਐਮਐਲਏ ਨਹੀਂ ਸੀ ਤਾਂ ਮੈਨੂੰ ਆ ਕੇ ਕਹਿੰਦੇ ਸੀ ਵੀ ਭੈਣ ਜੀ, ਤੁਹਾਡੇ ਨਾਲ ਬੜੀ ਮਾੜੀ ਬਣੀ। ਮੈਂ ਅਹ, ਅਸੀਂ ਸੀਐਮ ਸਾਹਿਬ ਦੇ ਰੈਜ਼ੀਡੈਂਸ ਤੇ ਗਏ, ਜੋ ਅੱਜ ਸਾਡੇ ਸੀਐਮ ਹੈ। ਅਸੀਂ ਉਹਨਾਂ ਨੂੰ ਆਪਣਾ ਮੈਟਰ ਦੱਸਿਆ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ। ਉਹਨਾਂ ਨੇ ਉਸ ਟਾਈਮ ਦੇ ਸਿੱਖਿਆ ਮੰਤਰੀ ਨੂੰ ਫੋਨ ਕਰਕੇ ਕਿਹਾ ਕਿ ਕੀ ਤੁਸੀਂ ਅੱਜ ਹਾਕੀ ਖੇਡ ਲਓਗੇ? ਉਹਨਾਂ ਨੇ ਕਿਹਾ, ਨਹੀਂ, ਉਹ ਜੀ ਨਹੀਂ ਖੇਡ ਸਕਦਾ। ਤਾਂ ਕਹਿੰਦੇ ਵੀ ਫਿਰ ਇਹ ਜਿਹੜੇ ਇੰਨੇ ਸਾਲਾਂ ਤੋਂ ਕੰਮ ਕਰਦੇ, ਇਹਨਾਂ ਤੋਂ ਕਾਹਤੋਂ ਮੈਚ ਲਵਾਉਣ ਦੀ ਤਿਆਰੀ ਕਰਦੇ ਹੋ? ਜੇ ਉਸ ਟਾਈਮ ਇਸ ਗੱਲ ਦੀ ਸਮਝ ਸੀ ਤਾਂ ਫ- ਫਿਰ ਅੱਜ ਉਹ ਸਮਝ ਨਹੀਂ ਰਹੀ ਹੈਗੀ। ਦੇਖੋ, ਇੱਧਰ ਵਾਲਾ ਪੱਖ ਤੇ ਉੱਧਰ ਵਾਲਾ ਪੱਖ, ਠੀਕ ਹੈ, ਇਹਦੇ 'ਚ ਛੋਟੀ ਜਿਹੀ ਇਹ ਥਿਨ ਲਾਈਨ ਹੈ, ਠੀਕ ਹੈ। ਹਾਂ, ਮਟੀਰੀਅਲਿਸਟਿਕ ਦੇਖੀਏ ਤਾਂ ਐ ਤੋੜੀ ਨਹੀਂ ਜਾ ਸਕਦੀ, ਪਰ ਜੇ ਤਕੜੇ ਹੋ ਜਾਈਏ ਨਾ, ਠੀਕ ਹੈ, ਅੱਠ ਸੌ ਪੰਜਾਹ ਜਾਣੇ ਆ ਕੇ ਜਿੱਥੇ ਖੜੇ ਹੋ ਜਾਣ, ਮਤਲਬ ਨਹੀਂ ਉੱਥੇ ਪਾਲਿਸੀ ਬਣੇਗੀ ਨਹੀਂ ਬਣੇਗੀ, ਸੌ ਫੀਸਦੀ ਬਣੇਗੀ। ਅਸੀਂ ਔਖੇ ਆ, ਮੇਰੀਆਂ ਕੁਲੀਗਸ ਨੇ ਸੱਤਰ ਪਚੱਤਰ ਪਰਸੈਂਟ ਜਿਹੜੀਆਂ ਹੈਗੀਆਂ ਨੇ ਉਹ ਫੀਮੇਲ ਅਧਿਆਪਕ ਨੇ ਇਸ ਕੈਡਰ ਦੇ ਵਿੱਚ। ਸਭ ਨੂੰ ਘਰ ਛੱਡਣਾ ਔਖਾ ਹੈ, ਆਪਣੇ ਛੋਟੇ ਛੋਟੇ ਬੱਚੇ ਛੱਡਣੇ ਔਖੇ ਹੈ। ਮੈਂ ਮੈਡਮ ਨੂੰ ਪੁੱਛ ਰਹੀ ਸੀ ਕਿ ਮੈਮ, ਤੁਹਾਡੇ ਟਵਿੰਸ ਬੱਚੇ ਬਹੁਤ ਛੋਟੇ ਹੈ। ਉਹ ਕਹਿੰਦੇ, ਕੋਈ ਨਾ, ਮੈਂ ਆਪਣੇ ਛੱਡ ਆਈ ਹਾਂ, ਦੇਖੀ ਜਾਊਗੀ ਜਿਹੜਾ ਕੁਛ ਹੋਊਗੀ। ਇਹ ਵਾਕਈ ਮਾੜੀ ਗੱਲ ਹੈ। ਇੱਕ ਸਾਡੇ ਟੀਚਰ ਹੈ ਸੰਗਰੂਰ ਕਾਲਜ ਤੋਂ, ਉਹ ਇਸ ਟਾਈਮ ਐਡਮਿਟ ਹੈ, ਉਹਨਾਂ ਨੇ ਆਪਣੇ ਹਸਬੰਡ ਨੂੰ ਭੇਜਿਆ ਹੋਇਆ ਹੈਗਾ। ਕਿਉਂ ਸਾਨੂੰ ਇੱਥੇ ਭੇਜ ਰਹੇ ਹੋ ਤੁਸੀਂ?
ਸਾਡਾ ਮਨ ਕਰਦਾ ਤੁਹਾਡੇ ਮੂਹਰੇ ਆ ਕੇ ਖੜਨ ਨੂੰ, ਆਪਣੀ ਗੱਲ ਕਹਿਣ ਨੂੰ। ਤੁਸੀਂ ਸੁਣਦੇ ਨਹੀਂ, ਕਰਦੇ ਕੀ ਨੇ? ਗੱਡੀ 'ਚੋਂ ਉਤਰਦੇ ਨੇ, ਮੰਗ ਪੱਤਰ ਫੜਦੇ ਨੇ, ਚਲੇ ਜਾਂਦੇ ਨੇ। ਤੁਸੀਂ ਭੁੱਲ ਗਏ ਵੀ ਇਹ ਪੰਜ ਸਾਲ ਦਾ ਸਮਾਜਿਕ ਸਮਝੌਤਾ ਕੀਤਾ ਤੁਹਾਡੇ ਨਾਲ, ਅਸੀਂ ਪੰਜਾਂ ਸਾਲਾਂ ਬਾਅਦ ਬਦਲ ਦੇਵਾਂਗੇ। ਨਹੀਂ ਕੰਮ ਕਰੋਗੇ ਚੱਜ ਦਾ ਤਾਂ ਬਦਲ ਦੇਵਾਂਗੇ। ਸੋਹਣਾ ਕੰਮ ਕਰੋਗੇ, ਸਾਡੀ ਗੱਲ ਨੂੰ ਸਮਝੋਗੇ, ਸਾਡੀ ਆਵਾਜ਼ ਨੂੰ ਉੱਪਰ ਲੈ ਕੇ ਜਾਓਗੇ ਤਾਂ ਰਹੋਗੇ, ਨਹੀਂ ਤੁਸੀਂ ਵੀ ਫਿਰ ਵਨ ਟਾਈਮ ਪਾਲਿਸੀ ਹੋ। ਅਸਾਂ ਵੀਹ ਸਾਲ ਕੱਢੇ ਨਾ, ਪੰਜ ਵੀ ਨਹੀਂ ਮੋਦੀ ਨਾਲ ਪੂਰੇ ਕੱਢਣੇ ਨੇ, ਠੀਕ ਹੈ? ਤੁਸੀਂ ਸਾਰੇ ਹਿੰਮਤੀ ਰਹੋ। ਮੈਂ ਸਾਰੇ ਆਪਣੇ ਫੈਕਲਟੀ ਮੈਂਬਰਸ ਨੂੰ ਕਹਿੰਦੀ ਹਾਂ, ਮੈਂ ਸਮਝਦੀ ਹਾਂ ਸਭ ਦਾ ਦੁੱਖ ਹੈ, ਕਿਉਂਕਿ ਜਦੋਂ ਵੀਹ ਸਾਲ ਕੰਮ ਕਰਨ ਤੋਂ ਬਾਅਦ ਲਿਖ ਦੋ ਗੈਸਟ ਫੈਕਲਟੀ ਦੇ ਸਥਾਨ ਨੂੰ ਖਾਲੀ ਮੰਨ ਲਿਆ ਜਾਵੇ, ਐ ਕਿਵੇਂ ਮੰਨ ਲਿਆ ਜਾਵੇ? ਅਸੀਂ ਨਹੀਂ ਮੰਨਦੇ ਹੈਗੇ, ਤੁਸੀਂ ਜੋ ਮਰਜ਼ੀ ਮੰਨੀ ਜਾਓ, ਠੀਕ ਹੈ? ਤੁਸੀਂ ਹੌਸਲਾ ਰੱਖੋ, ਤੁਸੀਂ ਸਟਰੈਂਥ ਹੋ। The females are the strength of this cadre. Please believe in yourself. ਸਾਰੇ ਜਣੇ ਇਕੱਠੇ ਖੜਾਂਗੇ, ਲੜਾਂਗੇ, ਇੱਕ ਸੌ ਇੱਕ ਪਰਸੈਂਟ ਜਿੱਤਾਂਗੇ। ਇਹ ਉਹ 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 ਚਾਰ, ਉਸ ਤੋਂ ਬਾਅਦ ਦਿੱਲੀ ਦੀ ਇਲੈਕਸ਼ਨ। ਦਿੱਲੀ ਕਿੰਨੀ ਕੁ ਦੂਰ ਹੈ? ਇੰਨੀ ਦੂਰ ਨਹੀਂ ਹੈਗੀ। ਅਸੀਂ ਉੱਥੇ ਵੀ ਜਾਵਾਂਗੇ, ਉਸ ਨੂੰ ਵੀ ਮਿਸ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।